ਏ ਹਾਣ ਦਾ, ਜੇ ਰੂਹਾਂ ਚ ਵਸਾ ਲਵੇਂ ਕਿਧਰੇ। ਆ ਗੀਤ ਸਰਤਾਜ ਦਾ ਏ ਹਾਣ ਦਾ।
Bhangra ਜਿਹੜਾ ਸੀ ਅੱਜ ਤੋਂ 40 ਸਾਲ ਪਹਿਲਾਂ ਸਟਾਰਟ ਕਰਕੇ ਅੱਜ ਮੈਨੂੰ ਲਗਭਗ ਇੰਨਾ ਸਮਾਂ ਹੋ ਗਿਆ ਭੰਗੜੇ ਦੇ ਨਾਲ ਜੁੜਿਆ ਹੋਇਆਂ ਨੂੰ। ਔਰ ਜਦੋਂ ਅਸੀਂ ਭੰਗੜਾ ਪਾਉਂਦੇ ਹਾਂ ਤਾਂ ਇਹ ਸਾਡੀ ਰੂਹ ਦੀ ਖੁਰਾਕ ਹੈ। ਅਸੀਂ ਸਾਰੇ ਬੱਚਿਆਂ ਨੂੰ ਸੁਨੇਹਾ ਵੀ ਦਿੰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਨਸ਼ਿਆਂ ਤੋਂ ਦੂਰ ਰਹੋ ਔਰ ਆਪਣੇ ਨਰੋਏ ਸਮਾਜ ਦੀ ਸਿਰਜਣਾ ਕਰਨ ਵਿੱਚ ਵੱਡਾ ਯੋਗਦਾਨ ਪਾਓ। ਸਕੂਲ ਪੱਧਰ ਤੋਂ ਸ਼ੁਰੂ ਕਰਕੇ ਸਕੂਲਾਂ ਦੀਆਂ ਟੀਮਾਂ ਬਣਾਉਣ ਤੋਂ ਲੈ ਕੇ ਕਾਲਜ, ਯੂਨੀਵਰਸਿਟੀਜ਼ ਔਰ 26 ਜਨਵਰੀ ਦਿੱਲੀ ਦੇ ਵਿੱਚ ਪਰਫੋਰਮ ਕਰਕੇ ਸਾਨੂੰ ਜਿਹੜਾ ਇਹ ਹੁਣ ਤੱਕ ਮੌਕਾ ਮਿਲਿਆ। ਇਸ ਤੋਂ ਇਲਾਵਾ ਅੰਤਰਰਾਸ਼ਟਰੀ ਪੱਧਰ 'ਤੇ ਕੈਨੇਡਾ ਦੇ ਵਿੱਚ ਵੀ ਇੱਕ ਵਾਰ ਜਾਣ ਦਾ ਮੌਕਾ ਮਿਲਿਆ ਸੀਗਾ। ਭੰਗੜੇ ਦੇ ਨਾਲ ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਕਿ ਭੰਗੜੇ ਦੇ ਕਰਕੇ ਸਾਡੀ ਰੂਹ ਜਿਹੜੀ ਹੈ ਉਹ ਤਾਜ਼ਾ ਰਵਾਂ ਹੋ ਜਾਂਦੀ ਹੈ ਅਤੇ ਸਾਨੂੰ ਚਾਅ ਚੜ੍ਹ ਜਾਂਦਾ। ਔਰ ਸਾਡੇ ਵੱਲ ਵੇਖ ਕੇ ਅੱਜ ਇੱਥੇ ਵੀ ਪ੍ਰੋਗਰਾਮ 'ਚ ਇਹੀ ਦੇਖਣ ਨੂੰ ਮਿਲਿਆ ਕਿ ਸਾਡੇ ਤੋਂ ਵੱਡੀ ਉਮਰ ਦੇ ਜਿਹੜੇ ਬਜ਼ੁਰਗ ਸੀਗੇ, ਉਹ ਵੀ ਉੱਠ ਕੇ ਆਪਣੀਆਂ ਸੀਟਾਂ 'ਤੇ ਖਲੋ ਕੇ ਭੰਗੜਾ ਪਾ ਰਹੇ ਸੀ।
ਜਿਵੇਂ ਸਪੋਰਟਸ ਨੂੰ ਦੀ ਇਹਦੇ ਸਰਟੀਫਿਕੇਟਾਂ ਦੀ ਕੋਈ ਗ੍ਰੇਡਿੰਗ ਕੀਤੀ ਜਾਂਦੀ ਹੈ, ਸੋ ਇਹ ਸੱਭਿਆਚਾਰ ਦਾ ਇੱਕ ਬਹੁਤ ਵੱਡਾ ਅੰਗ ਹੈ, ਸਾਡਾ Punjab ਦਾ ਲੋਕ ਨਾਚ ਹੈ ਭੰਗੜਾ। ਇਹਦੀ ਵੀ ਮਤਲਬ ਕਿ ਜਿਹੜੀ ਆ ਡਿਪਾਰਟਮੈਂਟ ਵੱਲੋਂ ਜਿਹੜੀ ਆ ਇਹਦੀ ਗ੍ਰੇਡਿੰਗ ਹੋਣੀ ਚਾਹੀਦੀ ਹੈ ਸਰਟੀਫਿਕੇਟਾਂ ਦੀ।
ਭੰਗੜੇ ਦਾ ਨਾਮ ਸੁਣਦੇ ਸਾਰ ਹੀ ਪੰਜਾਬੀਆਂ ਦੇ ਅੰਦਰ ਨੱਚਣ ਦੇ ਹੌਲ ਪੈਣੇ ਸ਼ੁਰੂ ਹੋ ਜਾਂਦੇ ਨੇ। ਚਾਅ ਚੜ੍ਹਦਾ ਹੈ ਤੇ ਹਰ ਕੋਈ ਭੰਗੜੇ ਨੂੰ ਪਸੰਦ ਕਰਦਾ ਹੈ। ਢੋਲ ਦੇ ਡੱਗੇ ਉੱਤੇ ਭੰਗੜੇ ਦੇ ਸਟੈਪ ਵੇਖ ਕੇ ਜਾਣਕਾਰੀ ਨਾ ਰੱਖਣ ਵਾਲਾ ਦਰਸ਼ਕ ਵੀ ਹੈਰਾਨ ਹੋ ਜਾਂਦਾ ਹੈ। ਪਰ ਗੁਰਦਾਸਪੁਰ ਦੇ ਸ਼ਹਿਰ ਧਾਰੀਵਾਲ ਦੀ ਇਹ ਬਾਬਿਆਂ ਦੀ ਭੰਗੜੇ ਦੀ ਟੀਮ ਹਰ ਪ੍ਰੋਗਰਾਮ ਦੇ ਵਿੱਚ ਰੰਗ ਬੰਨ੍ਹ ਦਿੰਦੀ ਹੈ। ਖਾਸੀਅਤ ਇਹ ਹੈ ਕਿ ਇਸ ਟੀਮ ਦੇ ਸਾਰੇ ਮੈਂਬਰ ਨੌਕਰੀ ਕਰਦੇ ਨੇ ਤੇ ਅੰਮ੍ਰਿਤਧਾਰੀ ਗੁਰਸਿੱਖ ਨੇ, ਜੋ ਆਪਣੇ ਭੰਗੜੇ 55 ਸਾਲ ਤੋਂ ਵੱਧ ਉਮਰ ਹੈ ਤੇ ਕਰੀਬ 40 ਸਾਲ ਤੋਂ ਉਹ ਭੰਗੜਾ ਪਾ ਰਹੇ ਨੇ। ਉਹਨਾਂ ਕਿਹਾ ਕਿ ਸਾਡੀ ਇਹ ਟੀਮ ਅੰਤਰਰਾਸ਼ਟਰੀ ਪੱਧਰ ਤੱਕ ਆਪਣੀ ਪਹਿਚਾਣ ਬਣਾ ਚੁੱਕੀ ਹੈ।
ਮੇਰਾ ਨਾਮ ਗੁਰਨਾਮ ਸਿੰਘ ਔਰ ਮੈਂ ਲਗਭਗ 40 ਸਾਲ ਤੋਂ ਭੰਗੜੇ ਦੇ ਨਾਲ ਜੁੜਿਆ ਹੋਇਆ ਹਾਂ ਔਰ ਡੈਜਿਗਨੇਸ਼ਨ ਤੌਰ 'ਤੇ ਮੈਂ ਸਕੂਲ ਪ੍ਰਿੰਸੀਪਲ ਹਾਂ। ਔਰ ਜਿਵੇਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਗਿਆ ਕਿ ਸਾਡੇ ਬਹੁਤ ਸਾਰੇ ਜਿੰਨੇ ਵੀ ਸਾਡੇ ਸੀਨੀਅਰ ਮੈਂਬਰ ਨੇ, ਪ੍ਰੋਫੈਸਰ, ਲੈਕਚਰਾਰ ਔਰ ਸਕੂਲ ਪ੍ਰਿੰਸੀਪਲ ਔਰ ਖਾਸ ਕਰਕੇ ਟੀਚਰ ਦੀਆਂ ਸੇਵਾਵਾਂ ਜਿਹੜੀਆਂ ਨਿਭਾ ਰਹੇ ਨੇ। ਔਰ ਮੈਂ ਭੰਗੜਾ ਜਿਹੜਾ ਸੀ ਅੱਜ ਤੋਂ 40 ਸਾਲ ਪਹਿਲਾਂ ਸਟਾਰਟ ਕਰਕੇ ਅੱਜ ਮੈਨੂੰ ਲਗਭਗ ਇੰਨਾ ਸਮਾਂ ਹੋ ਗਿਆ ਭੰਗੜੇ ਦੇ ਨਾਲ ਜੁੜਿਆ ਹੋਇਆਂ ਨੂੰ। ਔਰ ਜਦੋਂ ਅਸੀਂ ਭੰਗੜਾ ਪਾਉਂਦੇ ਹਾਂ ਤਾਂ ਇਹ ਸਾਡੀ ਰੂਹ ਦੀ ਖੁਰਾਕ ਹੈ। ਸੋ ਅਸੀਂ ਇਹ ਆਪਣੀ ਰੂਹ ਨੂੰ ਤਾਜ਼ਾ ਕਾਇਮ ਰੱਖਣ ਵਾਸਤੇ ਭੰਗੜੇ ਨਾਲ ਜੁੜੇ ਹੋਏ ਹਾਂ ਜੀ।
ਕਿੱਥੋਂ ਪ੍ਰੇਰਨਾ ਮਿਲੀ, ਕਿੱਦਾਂ ਲੱਗਿਆ ਕਿ ਇਹ ਹੋਣਾ ਚਾਹੀਦਾ?
ਸਭ ਤੋਂ ਪਹਿਲਾਂ ਤਾਂ ਜਦੋਂ ਅਸੀਂ ਆਪਣੇ Punjab ਦੇ ਹੁਣ ਦੇ ਯੂਥ ਨੂੰ ਦੇਖਦੇ ਹਾਂ ਔਰ ਸਾਨੂੰ ਇਸ ਗੱਲ ਕਰਕੇ ਜ਼ਿਆਦਾ ਇਹ ਪ੍ਰੇਰਿਤ ਕੀਤਾ ਕਿ ਸਾਨੂੰ ਭੰਗੜੇ ਦੇ ਨਾਲ ਜੋੜ ਕੇ, ਬੱਚਿਆਂ ਨੂੰ, ਨਵੇਂ ਯੂਥ ਨੂੰ ਜੋੜ ਕੇ ਅਸੀਂ ਆਪਣੀ ਸਿਹਤਮੰਦ ਔਰ ਨਰੋਏ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਸੋ ਇਸ ਕਰਕੇ ਅਸੀਂ ਸਾਰੇ ਬੱਚਿਆਂ ਨੂੰ ਸੁਨੇਹਾ ਵੀ ਦਿੰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਨਸ਼ਿਆਂ ਤੋਂ ਦੂਰ ਰਹੋ ਔਰ ਆਪਣੇ ਨਰੋਏ ਸਮਾਜ ਦੀ ਸਿਰਜਣਾ ਕਰਨ ਵਿੱਚ ਵੱਡਾ ਯੋਗਦਾਨ ਪਾਓ ਜੀ।
ਕਿੱਥੇ ਕਿੱਥੇ ਪਰਫਾਰਮ ਕੀਤਾ ਤੇ ਕੀ ਅਚੀਵਮੈਂਟ ਰਹੀ ਹੈ?
ਸਕੂਲ ਪੱਧਰ ਤੋਂ ਸ਼ੁਰੂ ਕਰਕੇ ਸਕੂਲਾਂ ਦੀਆਂ ਟੀਮਾਂ ਬਣਾਉਣ ਤੋਂ ਲੈ ਕੇ ਕਾਲਜ, ਯੂਨੀਵਰਸਿਟੀਜ਼ ਔਰ 26 ਜਨਵਰੀ ਦਿੱਲੀ ਦੇ ਵਿੱਚ ਪਰਫੋਰਮ ਕਰਕੇ ਸਾਨੂੰ ਜਿਹੜਾ ਇਹ ਹੁਣ ਤੱਕ ਮੌਕਾ ਮਿਲਿਆ। ਇਸ ਤੋਂ ਇਲਾਵਾ ਅੰਤਰਰਾਸ਼ਟਰੀ ਪੱਧਰ 'ਤੇ ਕੈਨੇਡਾ ਦੇ ਵਿੱਚ ਵੀ ਇੱਕ ਵਾਰ ਜਾਣ ਦਾ ਮੌਕਾ ਮਿਲਿਆ ਸੀਗਾ ਔਰ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਬਹੁਤ ਸਾਰੀਆਂ ਆਫਰਜ਼ ਨੇ ਬਾਹਰਲਿਆਂ ਕੰਟਰੀ ਦੇ ਉੱਤੋਂ, ਜਿੱਥੇ ਪਾਕਿਸਤਾਨ ਦੇ ਵਿੱਚ ਵੀ ਸਾਡੇ ਸ਼ੇਰੇ Punjab ਪ੍ਰਮੋਸ਼ਨ ਕੌਂਸਲ ਜਿਹੜੀ ਆ ਉਹ ਪਰਫੋਰਮ ਕਰਕੇ ਆਈ ਆ ਬਾਬਾ ਬੁੱਲ੍ਹੇ ਸ਼ਾਹ ਦੀ ਮਜ਼ਾਰ 'ਤੇ।
ਲੱਗਦਾ ਜਿੱਦਾਂ ਪਹਿਲਾਂ Punjab ਦਾ ਕਲਚਰ, ਮਤਲਬ ਸੜਕਾਂ 'ਤੇ ਹਰ ਗਰਾਊਂਡਾਂ 'ਚ ਪ੍ਰੋਗਰਾਮ ਹੁੰਦੇ ਸੀ, ਕਲਚਰਲ ਪ੍ਰੋਗਰਾਮ ਹੁੰਦੇ ਸੀ, ਉਹ ਹੁਣ ਬੰਦ ਹੋ ਗਏ ਹੈ। ਲੱਗਦਾ ਕਿ ਭੰਗੜਾ ਉੱਥੇ ਦਾ ਉੱਥੇ ਹੀ ਹੈ?
ਭੰਗੜਾ ਸਟੇਬਲ ਹੈ ਜੀ, ਭੰਗੜਾ ਉੱਥੇ ਹੀ ਆ ਔਰ ਭੰਗੜਾ ਉਸ ਤੋਂ ਵੀ ਅੱਗੇ ਜਾਏਗਾ, ਕਿਉਂਕਿ ਭੰਗੜੇ ਦੇ ਨਾਲ ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਕਿ ਭੰਗੜੇ ਦੇ ਕਰਕੇ ਸਾਡੀ ਰੂਹ ਜਿਹੜੀ ਆ ਉਹ ਤਾਜ਼ਾ ਰਵਾਂ ਹੋ ਜਾਂਦੀ ਹੈ ਅਤੇ ਸਾਨੂੰ ਚਾਅ ਚੜ੍ਹ ਜਾਂਦਾ। ਔਰ ਸਾਡੇ ਵੱਲ ਵੇਖ ਕੇ ਅੱਜ ਇੱਥੇ ਵੀ ਪ੍ਰੋਗਰਾਮ 'ਚ ਇਹੀ ਦੇਖਣ ਨੂੰ ਮਿਲਿਆ ਕਿ ਸਾਡੇ ਤੋਂ ਵੱਡੀ ਉਮਰ ਦੇ ਜਿਹੜੇ ਬਜ਼ੁਰਗ ਸੀਗੇ ਉਹ ਵੀ ਉੱਠ ਕੇ ਆਪਣੀਆਂ ਸੀਟਾਂ 'ਤੇ ਖਲੋ ਕੇ ਭੰਗੜਾ ਪਾ ਰਹੇ ਸੀ। ਉਹ ਤਾਂ ਹੀ ਪਾ ਰਹੇ ਸੀ ਕਿਉਂਕਿ ਅਸੀਂ ਵੱਡੀ ਉਮਰ, ਕਿਉਂਕਿ ਅਸੀਂ ਸਾਰੇ ਹੁਣ ਸੀਨੀਅਰ ਹਾਂ ਔਰ ਸਾਡੇ ਵੱਲ ਦੇਖ ਕੇ ਉਹਨਾਂ ਨੂੰ ਚਾਅ ਚੜ੍ਹਿਆ। ਬਹੁਤ ਸਾਰਿਆਂ ਨੇ ਸਾਨੂੰ ਅੱਜ ਇਹ ਸ਼ਾਬਾਸ਼ ਵੀ ਦਿੱਤੀ ਔਰ ਸਾਨੂੰ ਉਹ ਸ਼ਾਬਾਸ਼ ਹੀ ਜਿਹੜੀ ਆ ਪ੍ਰੇਰਿਤ ਕਰਦੀ ਆ ਕਿ ਅਸੀਂ ਹੋਰ ਜ਼ਿਆਦਾ ਕੁਛ ਨਵਾਂ ਕਰੀਏ ਔਰ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ, ਪੀੜ੍ਹੀ ਨੂੰ ਨਰੋਏ ਸਮਾਜ ਵਿੱਚ ਬਦਲਣ ਵਿੱਚ ਆਪਣਾ ਹਿੱਸਾ ਪਾ ਸਕੀਏ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨਵੀਂ ਪੀੜ੍ਹੀ ਨੂੰ?
ਸਭ ਤੋਂ ਵੱਡਾ ਤਾਂ ਇਹੀ ਸੰਦੇਸ਼ ਹੈ ਜੀ, ਨਸ਼ਿਆਂ ਤੋਂ ਬਚੋ, ਗੁਰਬਾਣੀ ਦੇ ਲੜ ਲੱਗੋ। ਮੈਂ ਇੱਕ ਗੱਲ ਇੱਥੇ ਦੱਸਣੀ ਜ਼ਰੂਰ ਚਾਹਾਂਗਾ ਕਿ ਜਿੰਨੇ ਵੀ ਅਸੀਂ ਮੈਂਬਰਸ ਹਾਂ ਸਾਰੇ ਹੀ ਅੰਮ੍ਰਿਤਧਾਰੀ ਹਾਂ ਸਾਰੇ ਅੰਮ੍ਰਿਤਧਾਰੀ ਹਾਂ ਔਰ ਗੁਰਬਾਣੀ ਵੀ ਸਾਨੂੰ ਪ੍ਰੇਰਿਤ ਕਰਦੀ। ਗੁਰਬਾਣੀ ਵਿੱਚ ਲਿਖਿਆ ਵੀ ਨੱਚਣ ਕੁੱਦਣ ਮਨ ਕਾ ਚਾਓ, ਔਰ ਅਸੀਂ ਇਸ ਗੁਰਬਾਣੀ ਦੇ ਫਲਸਫੇ ਦੇ ਨਾਲ ਵੀ ਜੁੜੇ ਹੋਏ ਹਾਂ। ਸਾਰੇ ਅੰਮ੍ਰਿਤਧਾਰੀ ਹਾਂ, ਸਾਰੇ ਹੀ ਨਸ਼ਿਆਂ ਤੋਂ ਦੂਰ ਹਾਂ। ਕੋਈ ਵੀ ਸਾਡੇ ਵਿੱਚ ਕੋਈ ਕਿਸੇ ਕਿਸਮ ਦਾ ਨਸ਼ਾ ਨਹੀਂ ਕਰਦਾ, ਇੱਕ ਚਾਹ ਨੂੰ ਛੱਡ ਕੇ। ਔਰ ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਇਹ ਦੱਸਣ 'ਚ ਸਾਨੂੰ ਫਖਰ ਮਹਿਸੂਸ ਹੁੰਦਾ ਕਿ ਅਸੀਂ ਆਪਣੇ ਵੱਡੇ ਵਡੇਰਿਆਂ ਦੀਆਂ ਜਿਹੜੇ ਉਹਨਾਂ ਦੇ ਪਾਏ ਹੋਏ ਪੂਰਨੇ ਨੇ, ਉਹਨਾਂ ਨੂੰ ਇੱਕ ਕੀਰਤੀਮਾਨ ਦੇ ਤੌਰ 'ਤੇ ਸਥਾਪਿਤ ਕਰਾਂਗੇ।
ਅੰਡਰਸਟੈਂਡਿੰਗ ਤੋਂ ਲੱਗਦਾ ਕਿ ਤੁਸੀਂ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰ ਰਹੇ ਹੋ। ਅੱਗੇ ਕਦੋਂ ਤੱਕ ਵਿਚਾਰ ਹੈ ਕਿ ਚੱਲਦਾ ਰਹੇਗਾ?
ਇਹ ਓਨਾ ਚਿਰ ਚੱਲੇਗਾ ਜਿੰਨਾ ਚਿਰ ਇਸ ਸਰੀਰ ਦੇ ਵਿੱਚ ਸਾਹ ਅਤੇ ਪ੍ਰਾਣ ਨੇ। ਓਨਾ ਚਿਰ ਵਾਹਿਗੁਰੂ ਧੰਨ ਗੁਰੂ ਰਾਮਦਾਸ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਜਿੱਦਾਂ ਅਸੀਂ 40 ਸਾਲ ਤੋਂ ਜੁੜੇ ਹਾਂ, ਹੇ ਗੁਰੂ ਰਾਮਦਾਸ ਪਾਤਸ਼ਾਹ, ਧੰਨ ਧੰਨ ਬਾਬਾ ਹਜ਼ਾਰਾ ਸਿੰਘ ਛੋਟੇ ਘੁੰਮਣਾ ਵਾਲੇ, ਉਹ ਸਾਡੇ ਸਿਰ 'ਤੇ ਹੱਥ ਰੱਖਣ ਔਰ ਇਸੇ ਤਰ੍ਹਾਂ ਹੀ ਅਸੀਂ ਇੱਕ ਦੂਜੇ ਦੇ ਨਾਲ ਸਾਡੇ ਜਿਹੜੇ ਰਿਸ਼ਤੇ ਨੇ ਉਹ ਹੋਰ ਗੂੜ੍ਹੇ ਹੋ ਜਾਣ।
ਇਹ ਜ਼ਰੂਰ ਜੀ, ਆਪਾਂ ਸਰਕਾਰ ਤੋਂ ਪਹਿਲਾਂ ਵੀ ਮੰਗ ਕਰ ਚੁੱਕੇ ਹਾਂ ਕਿ ਜਿਵੇਂ ਸਪੋਰਟਸ ਨੂੰ ਦੀ ਇਹਦੇ ਸਰਟੀਫਿਕੇਟਾਂ ਦੀ ਕੋਈ ਗ੍ਰੇਡਿੰਗ ਕੀਤੀ ਜਾਂਦੀ ਹੈ, ਸੋ ਇਹ ਸੱਭਿਆਚਾਰ ਦਾ ਇੱਕ ਬਹੁਤ ਵੱਡਾ ਅੰਗ ਹੈ ਸਾਡਾ Punjab ਦਾ ਲੋਕ ਨਾਚ ਹੈ bhangra. ਇਹਦੀ ਵੀ ਮਤਲਬ ਕਿ ਜਿਹੜੀ ਆ ਡਿਪਾਰਟਮੈਂਟ ਵੱਲੋਂ ਜਿਹੜੀ ਆ ਇਹਦੀ ਗ੍ਰੇਡਿੰਗ ਹੋਣੀ ਚਾਹੀਦੀ ਹੈ ਸਰਟੀਫਿਕੇਟਾਂ ਦੀ, ਕਿਉਂਕਿ ਯੂਨੀਵਰਸਿਟੀਆਂ ਦੇ ਵਿੱਚ ਇਹਨਾਂ ਦੇ ਕੰਪੀਟੀਸ਼ਨ ਕਰਾਏ ਜਾਂਦੇ ਨੇ ਅਤੇ ਇੰਟਰਵਰਸਿਟੀਆਂ ਕਰਾਈਆਂ ਜਾਂਦੀਆਂ ਨੇ, ਅਤੇ ਬੱਚਿਆਂ ਨੂੰ ਇਹਦਾ ਪੂਰਾ ਪੂਰਾ ਜਿਹੜਾ ਵਾ ਇਸ ਪਰਫਾਰਮੈਂਸ ਦਾ ਜਾਂ ਇਸ ਈਵੈਂਟ ਦਾ ਜਿਹੜਾ ਫਾਇਦਾ ਹੋਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਬਹੁਤ ਮਿਹਨਤ ਕੀਤੀ ਜਾਂਦੀ ਹੈ, ਖਰਚਾ ਵੀ ਆਉਂਦਾ। ਇਹ ਨਹੀਂ ਵੀ ਇਹਦੇ ਵਿੱਚ ਖਰਚਾ ਨਹੀਂ ਆਉਂਦਾ, ਖਰਚਾ ਵੀ ਆਉਂਦਾ, ਕਿਉਂਕਿ ਸਾਡੀਆਂ ਯੂਨੀਫਾਰਮ ਦਾ ਖਰਚਾ ਆ ਰਿਹਾ ਵਾ, ਜੋ ਇੱਥੇ ਦੀ ਜਿਹੜੇ ਸਾਜ਼ ਨੇ, ਢੋਲ ਆ, ਉਹਨਾਂ ਦਾ ਖਰਚਾ ਆ ਰਿਹਾ ਵਾ, ਅਤੇ ਬੱਚਿਆਂ ਦਾ ਵੀ ਜਿਹੜਾ ਟਾਈਮ ਇਹਦੇ ਵਿੱਚ ਬੱਚੇ ਜਿਹੜੇ ਆਪਣਾ ਟਾਈਮ ਦਿੰਦੇ ਨੇ, ਅਤੇ ਉਹ ਸਰਕਾਰ ਨੂੰ ਇਹਦੇ ਵਿੱਚ ਪੂਰਾ ਪੂਰਾ ਜਿਹੜਾ ਵਾ ਇਹਨਾਂ ਬੱਚਿਆਂ ਨੂੰ ਫਾਇਦਾ ਹੋਣਾ ਚਾਹੀਦਾ, ਤਾਂ ਹੀ ਬੱਚੇ ਜਿਹੜੇ ਨੇ ਇਹ ਸੱਭਿਆਚਾਰ ਦੇ ਨਾਲ ਜੁੜਨਗੇ। ਬੱਚਿਆਂ ਨੂੰ ਸਰਟੀਫਿਕੇਟ ਦਾ, ਹਾਂ, ਹਰ ਡਿਪਾਰਟਮੈਂਟ ਦੇ ਵਿੱਚ ਇਹਦੀਆਂ ਪੋਸਟਾਂ ਹੋਣੀਆਂ ਚਾਹੀਦੀਆਂ ਨੇ।
ਪ੍ਰੋਪਰ ਡਰੈਸ ਵਗੈਰਾ ਮਿਲਣੀ ਚਾਹੀਦੀ।
ਜਿੱਦਾਂ ਕਿ ਪੁਲਿਸ ਵਿੱਚ ਵੀ ਇਹਨਾਂ ਦੀ ਪਹਿਲਾਂ ਇਹਨਾਂ ਦਾ ਕੋਟਾ ਹੁੰਦਾ ਸੀਗਾ ਸੱਭਿਆਚਾਰ ਮਤਲਬ ਕਲਚਰ ਦਾ, ਉਹ ਕੋਟਾ ਵੀ ਇਹਨਾਂ ਹੌਲੀ ਹੌਲੀ ਜਿਹੜਾ ਵਾ, ਹਾਂਜੀ ਹਾਂਜੀ, ਇਹਨੂੰ ਮਤਲਬ ਪੂਰੀ ਪੂਰੀ ਜਿਹੜੀ ਹੈ ਮਾਨਤਾ ਮਿਲਣੀ ਚਾਹੀਦੀ।
ਮਤਲਬ ਕਹਿਣ ਦਾ ਖੇਡ ਦੀ ਤਰ੍ਹਾਂ ਇਹਨੂੰ ਸਨਮਾਨ ਮਿਲਣਾ ਚਾਹੀਦਾ।
ਜਦੋਂ ਇਹ ਟੀਮ ਕਿਸੇ ਮੈਦਾਨ ਜਾਂ ਮੇਲੇ ਵਿੱਚ bhangra ਪਾਉਣਾ ਸ਼ੁਰੂ ਕਰਦੀ ਹੈ ਤਾਂ ਵੇਖਣ ਵਾਲਿਆਂ ਦੇ ਮਨ ਵਿੱਚ ਇੰਨਾ ਚਾਅ ਚੜ੍ਹ ਜਾਂਦਾ ਹੈ ਕਿ ਉਹ ਵੀ ਇਹਨਾਂ ਨੂੰ ਦੇਖ ਕੇ bhangra ਪਾਉਣਾ ਸ਼ੁਰੂ ਕਰ ਦਿੰਦੇ ਨੇ। ਪਰ ਇਸ ਟੀਮ ਦੇ ਮੈਂਬਰਾਂ ਨੂੰ ਮਲਾਲ ਹੈ ਕਿ ਸਰਕਾਰਾਂ ਵੱਲੋਂ ਭੰਗੜੇ ਨੂੰ ਪ੍ਰਫੁੱਲਤ ਕਰਨ ਲਈ ਕੋਈ ਕਦਮ ਨਹੀਂ ਚੁੱਕਿਆ ਗਿਆ ਤੇ ਮੰਗ ਕਰ ਰਹੇ ਨੇ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.